ਲੋਕ ਇਹ ਪੁੱਛਣਗੇ ਕਿ ਲੋਕ ਚੁੱਪ ਕਿਉਂ ਸੀ? ਖਾਲਸਾ ਜੀ, ਅੱਜ ਆਪਾਂ ਇੱਕ ਜੰਗ ਦੇ ਵਿੱਚ ਖੜੇ ਆ। ਹਰੇਕ ਕੋਈ ਇਹਦਾ ਹਿੱਸਾ ਬਣਨਾ ਚਾਹੁੰਦਾ ਤੇ ਕੁਝ ਐਸੇ ਲੋਕ ਨੇ ਜਿਨ੍ਹਾਂ ਨੂੰ ਹਜੇ ਵੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਿੱਥੇ ਖੜੇ ਹਾਂ। ਫੈਸਲਾ ਕਰਨਾ ਪਵੇਗਾ ਕਿ ਭਾਰਤ ਦੀ ਗੂੰਗੀ ਬੋਲੀ ਸਰਕਾਰ, ਜਿਨਨੇ ਚੁਰਾਸੀ ਦੇ ਦੌਰ ਤੋਂ ਲੈ ਕੇ ਹੁਣ ਤੱਕ ਤੁਹਾਡੇ ਨੌਜਵਾਨਾਂ ਨੂੰ ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ, ਨਹਿਰਾਂ ਦੇ ਪੁਲਾਂ ਦੇ ਉੱਤੇ, ਖੇਤਾਂ ਦੇ ਵਿੱਚ, ਕਮਾਦਾਂ ਦੇ ਵਿੱਚ ਸ਼ਹੀਦ ਕੀਤਾ। ਤੇ ਖਾਲਸਾ ਜੀ, ਜੇ ਆਪਾਂ ਨੂੰ ਉਹ ਲਾਸ਼ਾਂ, ਉਹ ਸ਼ਹੀਦ ਪਰਿਵਾਰ, ਉਹ ਸ਼ਹੀਦ ਸਿੰਘ ਨਹੀਂ ਦਿਸਦੇ, ਤੇ ਆਪਾਂ ਨੂੰ ਤੈਅ ਕਰਨਾ ਪਵੇਗਾ ਕਿ ਅਸੀਂ ਕਿੱਥੇ ਖੜੇ ਹਾਂ। ਜੇ ਤੁਹਾਨੂੰ ਸੰਦੀਪ ਨੰਗਲ ਅੰਬੀਆਂ, ਜਿਹਨੇ ਕਬੱਡੀ ਦੇ ਵਿੱਚ ਧੱਕਾ ਹੁੰਦਾ ਸੀ ਆਵਾਜ਼ ਚੁੱਕੀ, ਜੇ ਉਹਦੀ ਲਾਸ਼ ਕਬੱਡੀ ਦੇ ਗਰਾਊਂਡ ਦੇ ਵਿੱਚ ਪਈ ਨਜ਼ਰ ਨਹੀਂ ਆਉਂਦੀ, ਤੇ ਤੁਹਾਨੂੰ ਤੈਅ ਕਰਨਾ ਪਵੇਗਾ ਕਿ ਤੁਸੀਂ ਕਿੱਥੇ ਖਲੋਤੇ ਜੀ। ਸਿੱਧੂ ਮੂਸੇਵਾਲਾ, ਜਿਹੜਾ ਆਪਣੀ ਮਾਂ ਤੋਂ ਮੀਡੀਆ ਗਿਣਾ ਕੇ ਘਰੋਂ ਤੁਰਦਾ ਸੀ, ਜੇ ਉਹਦੇ ਖਿਲਰੇ ਵਾਲ, ਲਹੂ ਨਾਲ ਲਿਬੜੀ ਲਾਸ਼ ਤੁਹਾਨੂੰ ਸੜਕ ਤੇ ਪਈ ਨਜ਼ਰ ਨਹੀਂ ਆਉਂਦੀ, ਤੇ ਖਾਲਸਾ ਜੀ, ਤੁਹਾਨੂੰ ਤੈਅ ਕਰਨਾ ਪਵੇਗਾ ਕਿ ਤੁਸੀਂ ਕਿੱਥੇ ਖੜੇ ਜੀ। ਬਾਈ ਦੀਪ ਸਿੱਧੂ, ਜੇ ਤੁਹਾਨੂੰ ਸਟ੍ਰੈਚਰ ਤੇ ਪਈ ਉਹਦੀ ਲਾਸ਼, ਉਹਦੇ ਵਿੱਚੋਂ ਤਿਬ ਤਿਬ ਵਹਿੰਦਾ ਖੂਨ ਨਜ਼ਰ ਨਹੀਂ ਆਉਂਦਾ, ਤੇ ਖਾਲਸਾ ਜੀ, ਤੁਹਾਨੂੰ ਤੈਅ ਕਰਨਾ ਪਵੇਗਾ ਕਿ ਤੁਸੀਂ ਕਿੱਥੇ ਖੜੇ ਹੋ।
ਸਤਿ ਸ੍ਰੀ ਅਕਾਲ।
ਤੁਹਾਨੂੰ ਇਹ ਸਾਰੇ ਮਾਹੌਲ ਨੂੰ ਸਮਝਣ ਦੀ ਲੋੜ ਆ। ਇਹ ਸਾਰੇ ਮਾਹੌਲ ਨੂੰ ਸਮਝਿਆ ਭਾਈ ਅੰਮ੍ਰਿਤਪਾਲ ਸਿੰਘ ਨੇ, ਜਦੋਂ ਉਹ ਦੁਬਈ ਦੇ ਦੁਬਈ ਤੋਂ ਅੰਮ੍ਰਿਤਸਰ ਏਅਰਪੋਰਟ ਤੇ ਉਤਰ ਆਇਆ। ਜੇ ਤੁਸੀਂ ਵਾਕਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਝਣਾ ਚਾਹੁੰਦੇ ਜੇ, ਵੋਟਾਂ ਹੋ ਜਾਣੀਆਂ, ਗੁਰੂ ਸਾਹਿਬ ਦੀ ਕਲਾ ਵਰਤਰੀ, ਆਪਾਂ ਜਿੱਤ ਜਾਣਾ, ਪਰ ਆਪਾਂ ਇਹਨਾਂ ਚੀਜ਼ਾਂ ਦੇ ਵਿੱਚੋਂ ਕੁਝ ਸਿੱਖ ਕੇ ਵੀ ਲੈ ਕੇ ਜਾਣਾ ਹੈ। ਮੈਂ ਬਹੁਤੀਆਂ ਜ਼ਿਆਦੀਆਂ ਬੇਨਤੀਆਂ ਨਹੀਂ ਕਰਨੀਆਂ, ਮੇਰੇ ਤੋਂ ਵੱਡੇ ਬੁਲਾਰੇ ਬਾਪੂ ਜੀ ਹੋਣਾਂ ਨੇ ਬੋਲਣਾ, ਹੋਰ ਕੁਝ ਬੋਲਣਾ। ਮੈਂ ਬਸ ਤੁਹਾਡੇ ਚਰਨਾਂ 'ਚ ਬੇਨਤੀਆਂ ਕਰਨੀਆਂ ਕਿ ਆਪਾਂ ਸਿਰਫ ਤੈਅ ਕਰ ਲਈਏ ਕਿ ਅਸੀਂ ਖੜੇ ਕਿੱਥੇ ਆ ਤੇ ਸਾਡੀ ਮੰਜ਼ਿਲ ਕੀ ਹੈ। ਇਹ ਮੰਜ਼ਿਲ election ਨਹੀਂ, election ਅਸੀਂ ਜਿੱਤ ਲਈ ਆ, ਉਹਦਾ ਨਤੀਜਾ ਕੋਈ ਵੀ ਹੋਵੇ, ਜਦੋਂ ਆਪ ਮੁਹਾਰੇ ਲੋਕ ਤੁਹਾਡੇ ਨਾਲ ਤੁਰ ਪੈਣ ਤੇ ਤੁਹਾਡੀ ਜਿੱਤ ਪੱਕੀ ਆ। ਬਾਪੂ ਤਰਸੇਮ ਸਿੰਘ ਜੀ ਬੈਠੇ ਆ, ਅੱਜ ਕਹਿ ਨਹੀਂ ਸਕਦੇ ਕਿ ਮੈਨੂੰ ਕੋਈ ਗਿਲਾ ਹੈ, ਸਾਰੀ ਕੌਮ ਉਹਨਾਂ ਦੇ ਨਾਲ ਖੜੀ ਹੈ। ਪਰ ਆਪਾਂ ਨੂੰ ਘੱਟੋ ਘੱਟ ਆਪਣੀ ਇੱਕ ਮੰਜ਼ਿਲ ਤੈਅ ਕਰਨੀ ਆ ਤੇ ਉਹ ਮੰਜ਼ਿਲ ਤੁਹਾਨੂੰ ਪਤਾ ਹੈ, ਮੈਂ ਉਹਦਾ ਜ਼ਿਕਰ ਨਹੀਂ ਕਰਨਾ। ਮੇਰੀਆਂ ਮਾਵਾਂ ਇੱਥੇ ਬੈਠੀਆਂ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਆਪਣੇ ਪੁੱਤਾਂ ਨੂੰ ਵਿਦੇਸ਼ਾਂ ਦੀ ਧਰਤੀ ਤੇ ਨਾ ਭੇਜੋ। ਇਹ ਯੂਨੀਵਰਸਿਟੀਆਂ ਖਾਲੀ ਆ। ਜੇ ਕਿਸੇ ਟਾਈਮ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਆਈਪੀਐਸ ਅਫਸਰ ਨਿਕਲਿਆ ਤੇ ਅੱਜ ਕਿਉਂ ਨਹੀਂ ਨਿਕਲ ਸਕਦੇ? ਜੇ ਕਿਸੇ ਟਾਈਮ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਵਰਗੇ ਐਕਟਿਵਿਸਟ ਨਿਕਲ ਸਕਦੇ ਆ, ਜਿਨ੍ਹਾਂ ਪੰਜੀ ਹਜ਼ਾਰ ਲਾਸ਼ਾਂ ਦਾ ਰਿਕਾਰਡ ਤੁਹਾਡੇ ਅੱਗੇ ਰੱਖਤਾ, ਜਿਹੜੇ ਪੰਜੀ ਹਜ਼ਾਰ ਲਾਸ਼ਾਂ ਦੇ ਵਾਰਸ ਬਣ ਗਏ, ਤੇ ਅੱਜ ਉਹੋ ਜਿਹੇ ਐਕਟਿਵਿਸਟ ਕਿਉਂ ਨਹੀਂ?